ਅਸੀਂ ਅੱਜ ਗਰੁੜ ਪੁਰਾਣ ਦੇ ਦੂਸਰੇ ਅਧਿਆਇ ਤੇ ਚਰਚਾ ਕਰਾਂਗੇ। ਸੋ ਦੋਸਤੋ, ਵੀਡੀਓ ਬਹੁਤ ਹੀ ਜ਼ਿਆਦਾ ਮਿਹਨਤ ਲਾ ਕੇ ਬਣਾਈ ਜਾਂਦੀ ਹੈ। ਤੁਸੀਂ ਇਸ ਨੂੰ ਪੂਰਾ ਸੁਣਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਗਰੁੜ ਜੀ ਬੋਲੇ, ਹੇ ਭਗਵਾਨ, ਜਮਲੋਕ ਦਾ ਮਾਰਗ ਕਿਹੋ ਜਿਹਾ ਦੁਖਦਾਈ ਹੈ ਅਤੇ ਉਸ ਵਿੱਚ ਕਿਹੋ ਜਿਹੇ ਪਾਪੀ ਲੋਕ ਜਾਂਦੇ ਹਨ, ਕਿਰਪਾ ਕਰਕੇ ਆਪ ਇਸ ਦਾ ਵਰਣਨ ਕਰੋ। ਸ਼੍ਰੀ ਭਗਵਾਨ ਜੀ ਨੇ ਕਿਹਾ, ਹੇ ਗਰੁੜ, ਜਮਲੋਕ ਦਾ ਮਾਰਗ ਜੋ ਅਤੀ ਦੁਖਦਾਈ ਹੈ, ਅਸੀਂ ਉਸ ਦਾ ਵਰਣਨ ਕਰਦੇ ਹਾਂ। ਭਾਵੇਂ ਤੂੰ ਸਾਡਾ ਭਗਤ ਹੈ, ਫਿਰ ਵੀ ਜਮਲੋਕ ਦਾ ਵਰਤਾਂਤ ਸੁਣ ਕੇ ਤੂੰ ਕੰਬ ਜਾਏਗਾ, ਤੇਰੀ ਰੂਹ ਕੰਬ ਜਾਵੇਗੀ। ਉਸ ਮਾਰਗ ਵਿੱਚ ਕੋਈ ਦਰਖਤ ਨਹੀਂ ਹੈ ਜਿਸ ਦੀ ਛਾਂ ਹੇਠਾਂ ਆਰਾਮ ਕੀਤਾ ਜਾ ਸਕੇ ਅਤੇ ਨਾ ਕੋਈ ਅੰਨ ਦਾਣਾ ਉਸ ਮਾਰਗ ਵਿੱਚ ਮਿਲਦਾ ਹੈ ਜਿਸ ਨੂੰ ਖਾ ਕੇ ਪ੍ਰਾਣਾਂ ਦੀ ਰੱਖਿਆ ਕੀਤੀ ਜਾ ਸਕੇ। ਤ੍ਰੇਹ ਲੱਗਣ ਤੇ ਪੀਣ ਲਈ ਪਾਣੀ ਵੀ ਨਹੀਂ ਮਿਲਦਾ। ਉੱਥੇ ਪਰਲੋ ਦੇ ਸਮੇਂ ਵਰਗੇ ਬਾਰਾਂ ਸੂਰਜ ਤਪਦੇ ਹਨ। ਰਸਤੇ ਵਿੱਚ ਠੰਡੀ ਸੀਤ ਹਵਾ ਨਾਲ ਦੁਖੀ ਹੋਇਆ ਜੀਵ ਕਿਤੇ ਕੰਡਿਆਂ ਨਾਲ ਵਿੰਨ੍ਹਿਆ ਜਾਂਦਾ ਹੈ ਤੇ ਕਿਤੇ ਉਸ ਨੂੰ ਸੱਪ ਡੰਗਦੇ ਹਨ, ਕਿਤੇ ਸ਼ੇਰ ਬਘਿਆੜ ਤੇ ਕੁੱਤੇ ਉਸ ਨੂੰ ਪਾੜਦੇ ਹਨ, ਕਿਤੇ ਅੱਗ ਵਿੱਚ ਸੜਦਾ ਹੈ, ਕਿਤੇ ਉਸ ਨੂੰ ਬਿੱਛੂ ਡੰਗ ਮਾਰਦੇ ਹਨ। ਇਸ ਤੋਂ ਪਿੱਛੋਂ ਬੜਾ ਭਿਆਨਕ ਅਸਪਰਤ ਬਨ ਆ ਜਾਂਦਾ ਹੈ, ਜਿਸ ਦਾ ਵਿਸਥਾਰ ਦੋ ਹਜ਼ਾਰ ਯੋਜਨ ਦਾ ਹੈ। ਇੱਥੇ ਇੱਕ ਗੱਲ ਦੱਸਣੀ ਬਹੁਤ ਜ਼ਰੂਰੀ ਹੈ ਕਿ ਇੱਕ ਯੋਜਨ ਵਿੱਚ ਚਾਰ ਕਿਲੋਮੀਟਰ ਹੁੰਦੇ ਹਨ। ਉਸ ਬਨ ਵਿੱਚ ਕਾਂ, ਉੱਲੂ, ਇੱਲਾਂ, ਮਧੂਮੱਖੀਆਂ ਅਤੇ ਮੱਛਰਾਂ ਦਾ ਕੋਈ ਅੰਤ ਸੁਮਾਰ ਨਹੀਂ। ਦਾਵਾ ਅਗਨੀ ਲੱਗੀ ਹੋਈ ਹੈ। ਤਲਵਾਰ ਵਰਗੇ ਤਿੱਖੇ ਧਾਰ ਵਾਲੇ ਪੱਥਰਾਂ ਨਾਲ ਪਾਪੀ ਪੁਰਸ਼ਾਂ ਦੇ ਸਰੀਰ ਛਾਨਣੀ ਛਾਨਣੀ ਹੋ ਜਾਂਦੇ ਹਨ। ਰਸਤੇ ਵਿੱਚ ਕਿਤੇ ਅੰਨ੍ਹੇ ਖੂਹ ਵਿੱਚ ਡਿੱਗਣਾ ਪੈਂਦਾ ਹੈ ਅਤੇ ਭਿਆਨਕ ਪਹਾੜਾਂ ਨਾਲ ਟੱਕਰਾਂ ਲੱਗਦੀਆਂ ਹਨ। ਕਿਤੇ ਛੁਰੇ ਦੀ ਧਾਰ ਵਰਗੇ ਕਿੱਲਾਂ ਦੇ ਕੰਡਿਆਂ ਤੇ ਚੱਲਣਾ ਪੈਂਦਾ ਹੈ, ਕਿਤੇ ਬੜੇ ਡੂੰਘੇ ਟੋਏ ਵਿੱਚ ਡਿੱਗਣਾ ਪੈਂਦਾ ਏ, ਕਿਤੇ ਜੋਕਾਂ ਨਾਲ ਭਰੇ ਚਿੱਕੜ ਵਿੱਚ ਤੁਰਨਾ ਪੈਂਦਾ ਹੈ, ਕਿਤੇ ਤਪੀ ਹੋਈ ਰੇਤ ਪਰ, ਕਿਤੇ ਤਪੇ ਹੋਏ ਤਾਂਬੇ ਦੇ ਪੱਤਰਿਆਂ ਪਰ, ਕਿਤੇ ਧੂੰਏਂ ਨਾਲ ਭਰੇ ਰਸਤੇ ਵਿੱਚ ਅੱਗ ਦੇ ਅੰਗਿਆਰਿਆਂ ਤੇ ਚੱਲਣਾ ਪੈਂਦਾ ਹੈ। ਉਸ ਰਸਤੇ ਵਿੱਚ ਕਿਤੇ ਅੰਗਿਆਰ ਵਰਸਦੇ ਹਨ, ਕਿਤੇ ਪੱਥਰ।
ਪੈਂਦੇ ਹਨ। ਲਹੂ ਅਤੇ ਸ਼ਸਤਰਾਂ ਦੀ ਵਰਖਾ ਹੁੰਦੀ ਹੈ। ਕਿਤੇ ਗਰਮ ਪਾਣੀ ਵਰ੍ਹਦਾ ਹੈ ਅਤੇ ਕਿਤੇ ਚਿੱਕੜ ਦੀ ਬਾਰਿਸ਼ ਹੁੰਦੀ ਹੈ। ਕਿਤੇ ਰਸਤਾ ਨੀਵਾਂ ਹੈ ਅਤੇ ਕਿਤੇ ਉੱਚੇ ਪਹਾੜਾਂ 'ਤੇ ਚੜ੍ਹਨਾ ਪੈਂਦਾ ਹੈ। ਕਿਤੇ ਬੜੀਆਂ ਹਨੇਰੀਆਂ ਗੁਫਾ ਵਿੱਚੋਂ ਲੰਘਣਾ ਪੈਂਦਾ ਹੈ। ਕਿਤੇ ਬੜੇ ਕਸ਼ਟ ਨਾਲ ਪਹਾੜਾਂ ਦੀਆਂ ਚੋਟੀਆਂ 'ਤੇ ਚੜ੍ਹਨਾ ਪੈਂਦਾ ਹੈ। ਕਿਤੇ ਪਾਕ ਲਹੂ ਅਤੇ ਬਿਸ਼ਟਾਂ ਨਾਲ ਭਰੇ ਕੁੰਡ ਵਿੱਚ ਡਿੱਗਣਾ ਪੈਂਦਾ ਹੈ। ਇਸ ਰਸਤੇ ਵਿੱਚ ਅਤਿਅੰਤ ਡਰਾਉਣੀ ਵੈਤਰਨੀ ਨਦੀ ਆਉਂਦੀ ਹੈ। ਉਹ ਵੇਖਣ ਵਿੱਚ ਹੀ ਡਰਾਉਣੀ ਨਹੀਂ, ਸਗੋਂ ਸੁਣਨ ਵਿੱਚ ਵੀ ਅਤੀ ਡਰਾਉਣੀ ਹੈ। ਇਹ ਭਿਆਨਕ ਨਦੀ ਚਾਰ ਸੌ ਕੋਹ ਚੌੜੀ ਹੈ। ਉਸ ਵਿੱਚ ਪਾਕ ਅਤੇ ਲਹੂ ਵਗਦਾ ਹੈ। ਉਸ ਦੇ ਕੰਢੇ ਹੱਡੀਆਂ ਦੇ ਬਣੇ ਹੋਏ ਹਨ। ਉਸ ਵਿੱਚ ਮਾਸ ਅਤੇ ਲਹੂ ਦਾ ਚਿੱਕੜ ਭਰਿਆ ਹੋਇਆ ਹੈ। ਪਾਪੀਆਂ ਲਈ ਉਸ ਨੂੰ ਪਾਰ ਕਰਨਾ ਬਹੁਤ ਕਠਿਨ ਹੈ। ਉਸ ਵਿੱਚ ਬੇਅੰਤ ਮਗਰਮੱਛ, ਇੱਲਾਂ ਅਤੇ ਡਰਾਉਣੇ ਜੀਵ ਹਨ। ਉਹ ਨਦੀ ਆਪਣੇ ਨੇੜੇ ਆਏ ਪਾਪੀ ਨੂੰ ਵੇਖ ਕੇ ਅੱਗ ਦੇ ਧੂੰਏਂ ਨਾਲ ਇਸ ਤਰ੍ਹਾਂ ਉਬਲਦੀ ਹੈ, ਜਿਸ ਤਰ੍ਹਾਂ ਕੜਾਹੀ ਵਿੱਚ ਘਿਓ ਉਬਲਦਾ ਹੈ। ਉਹ ਨਦੀ ਸੂਈ ਵਰਗੇ ਮੂੰਹਾਂ ਵਾਲੇ ਕੀੜਿਆਂ ਨਾਲ ਭਰੀ ਹੋਈ ਹੈ ਅਤੇ ਬੱਜਰ ਸਮਾਨ ਚੁੰਝਾਂ ਵਾਲੇ ਗਿੱਧਾਂ, ਕਾਵਾਂ, ਮਗਰਮੱਛਾਂ, ਜੋਕਾਂ, ਕੱਛੂਆਂ ਅਤੇ ਮਾਸਾਹਾਰੀ ਜੀਵਾਂ ਨਾਲ ਭਰਪੂਰ ਹੈ। ਉਸ ਨਦੀ ਵਿੱਚ ਪਏ ਹੋਏ ਪਾਪੀ ਜੀਵ ਹਾਏ ਭਰਾ, ਹਾਏ ਪੁੱਤਰ, ਹਾਏ ਪਿਤਾ, ਇਸ ਤਰ੍ਹਾਂ ਕਹਿ ਕੇ ਚੀਕ ਪੁਕਾਰ ਕਰਦੇ ਹਨ। ਜਦੋਂ ਉਹਨਾਂ ਨੂੰ ਭੁੱਖ ਪਿਆਸ ਲੱਗਦੀ ਹੈ ਤਾਂ ਜਮਦੂਤ ਉਹਨਾਂ ਨੂੰ ਪੀਣ ਲਈ ਲਹੂ ਦਿੰਦੇ ਹਨ, ਕਿਉਂਕਿ ਉਸ ਨਦੀ ਵਿੱਚ ਝੱਗ ਵਾਲਾ ਲਹੂ ਹੁੰਦਾ ਹੈ। ਉਹ ਨਦੀ ਬੜੀ ਭਿਆਨਕ ਆਵਾਜ਼ ਨਾਲ ਗਰਜਦੀ ਹੈ। ਉਸ ਵੱਲ ਵੇਖਦਿਆਂ ਵੀ ਨਹੀਂ ਜਾਇਆ ਜਾ ਸਕਦਾ। ਇਹੋ ਜਿਹੀ ਭਿਆਨਕ ਨਦੀ ਨੂੰ ਵੇਖ ਕੇ ਪਾਪੀ ਜੀਵ ਬੇਹੋਸ਼ ਹੋ ਜਾਂਦੇ ਹਨ। ਉਸ ਨਦੀ ਵਿੱਚ ਬਹੁਤ ਸਾਰੇ ਬਿੱਛੂ ਅਤੇ ਕਾਲੇ ਸੱਪ ਹੁੰਦੇ ਹਨ। ਉਹਨਾਂ ਤੋਂ ਬਚਣ ਦਾ ਕੋਈ ਉਪਾਅ ਨਹੀਂ ਹੁੰਦਾ। ਇਸ ਬੈਤਰਨੀ ਨਦੀ ਵਿੱਚ ਇੰਨੀਆਂ ਘੁੰਮਣ ਘੇਰੀਆਂ ਪੈਂਦੀਆਂ ਹਨ, ਜਿਸ ਵਿੱਚ ਪਾਪੀ ਜੀਵ ਡਿੱਗਦਿਆਂ ਹੀ ਇੱਕਦਮ ਪਤਾਲ ਵਿੱਚ ਚਲੇ ਜਾਂਦੇ ਹਨ ਅਤੇ ਇੱਕ ਪਲ ਵਿੱਚ ਹੀ ਫਿਰ ਉੱਪਰ ਆ ਜਾਂਦੇ ਹਨ। ਉਹ ਨਦੀ ਪਾਪੀਆਂ ਨੂੰ ਡੋਬਣ ਲਈ ਬਣਾਈ ਗਈ ਹੈ। ਉਸ ਦਾ ਕੋਈ ਕੰਢਾ ਵਿਖਾਈ ਨਹੀਂ ਦਿੰਦਾ। ਉਹ ਬਹੁਤ ਭਿਆਨਕ ਹੈ ਅਤੇ ਉਸ ਨੂੰ ਪਾਰ ਨਹੀਂ ਕੀਤਾ ਜਾ ਸਕਦਾ। ਇਹਨਾਂ ਦੁੱਖਾਂ ਨਾਲ ਭਰੇ ਜਮ ਮਾਰਗ ਵਿੱਚ ਰੋਂਦੇ ਚੀਕਦੇ ਪਾਪੀ ਤੁਰੇ ਜਾਂਦੇ ਹਨ। ਜਮਦੂਤ ਕਿਸੇ ਨੂੰ ਫਾਂਸੀ ਵਿੱਚ ਬੰਨ੍ਹ ਕੇ, ਕਿਸੇ ਦੇ ਕੰਨ ਵਿੱਚ ਰੱਸੀ ਪਾ ਕੇ, ਕਿਸੇ ਨੂੰ ਕਾਲ ਦੀ ਫਾਹੀ ਨਾਲ ਬੰਨ੍ਹ ਕੇ ਖਿੱਚੀ ਲਈ ਜਾਂਦੇ ਹਨ। ਕਿਸੇ ਨੂੰ ਕਾਂ ਦੀ ਚੁੰਝ ਨਾਲ ਘਸੀਟਦੇ ਹਨ। ਜਮਦੂਤ ਕਿਸੇ ਦੇ ਗਲ, ਹੱਥ, ਪੈਰ ਤੇ ਪਿੱਠ ਵਿੱਚ ਸੰਗਲ ਬੰਨ੍ਹ ਕੇ ਤੇ ਸਰੀਰ ਤੇ ਲੋਹਾ ਲੱਦ ਕੇ ਲੈ ਜਾਂਦੇ ਹਨ। ਜਮਦੂਤ ਪਾਪੀਆਂ ਨੂੰ ਰਸਤੇ ਵਿੱਚ ਲੋਹੇ ਦੇ ਡੰਡਿਆਂ ਨਾਲ ਮਾਰਦੇ ਹਨ। ਇਸ ਮਾਰ ਨਾਲ ਉਹਨਾਂ ਦੇ ਮੂੰਹਾਂ ਵਿੱਚੋਂ ਲਹੂ ਵਗਦਾ ਹੈ। ਉਸੇ ਲਹੂ ਨੂੰ ਉਹ ਪਾਪੀ ਪੀਂਦੇ ਹਨ। ਆਪਣੇ ਕੀਤੇ ਹੋਏ ਬੁਰੇ ਕਰਮਾਂ ਨੂੰ ਸੋਚਦੇ, ਗਿਲਾਨੀ ਨਾਲ ਭਰੇ ਹੋਏ ਅਤੇ ਬੜੇ ਕਸ਼ਟ ਸਹਿੰਦੇ ਹੋਏ ਪਾਪੀ ਜਮਲੋਕ ਨੂੰ ਜਾਂਦੇ ਹਨ। ਇੰਨਾ ਦੁੱਖ ਪਾਉਣ ਤੇ ਵੀ ਉਹ ਮੂਰਖ ਰਸਤੇ ਵਿੱਚ ਹਾਏ ਪੁੱਤਰ, ਹਾਏ ਪਿਤਾ ਕਹਿ ਕਹਿ ਕੇ ਹਾਹਾਕਾਰ ਕਰਦੇ ਹਨ। ਉਹ ਕਹਿੰਦੇ ਹਨ ਕਿ ਸਾਡੇ ਬੜੇ ਭਾਰੀ ਪੁੰਨ ਸਨ, ਜਿਸ ਕਰਕੇ ਸਾਨੂੰ ਮਨੁੱਖਾ ਜਨਮ ਮਿਲਿਆ ਸੀ। ਇਹੋ ਜਿਹਾ ਉੱਤਮ ਜਨਮ ਪ੍ਰਾਪਤ ਕਰਕੇ ਵੀ ਅਸਾਂ ਕੋਈ ਧਰਮ ਦਾ ਕਾਰਜ ਨਹੀਂ ਕੀਤਾ। ਇਹ ਮੈਂ ਕੀ ਕੀਤਾ? ਮੈਂ ਕਿਸੇ ਲੋੜਵੰਦ ਨੂੰ ਕਦੀ ਦਾਨ ਨਹੀਂ ਦਿੱਤਾ, ਹੋਮ ਜੱਗ ਨਹੀਂ ਕੀਤਾ, ਨਾ ਦੇਵੀ ਦੇਵਤਿਆਂ ਦੀ ਪੂਜਾ ਕੀਤੀ, ਨਾ ਵਿਧੀ ਪੂਰਵਕ ਤੀਰਥਾਂ ਦੀ ਯਾਤਰਾ ਹੀ ਕੀਤੀ। ਇਸ ਲਈ ਹੇ ਜੀਵ, ਜਿਹੋ ਜਿਹੇ ਤੂੰ ਕਰਮ ਕੀਤੇ ਹਨ, ਉਹੋ ਜਿਹੇ ਫਲ ਭੋਗ। ਹੇ ਜੀਵ, ਤੂੰ ਨਾ ਕਦੀ ਬ੍ਰਾਹਮਣਾਂ ਦੀ ਪੂਜਾ ਕੀਤੀ, ਨਾ ਗੰਗਾ ਜਮਨਾ ਤੀਰਥਾਂ ਤੇ ਇਸ਼ਨਾਨ ਕੀਤਾ, ਨਾ ਭਲੇ ਪੁਰਸ਼ਾਂ ਦੀ ਸੇਵਾ ਕੀਤੀ, ਨਾ ਕੋਈ ਪਰ ਉਪਕਾਰ ਦਾ ਕੰਮ ਕੀਤਾ। ਇਸ ਲਈ ਹੇ ਜੀਵ, ਜੋ ਕਰਮ ਤੂੰ ਕੀਤੇ ਹਨ, ਹੁਣ ਉਹਨਾਂ ਦਾ ਫਲ ਭੋਗ। ਨਿਰਜਲ ਦੇਸ਼ ਵਿੱਚ ਮਨੁੱਖਾਂ ਤੇ ਪੰਛੀਆਂ ਲਈ ਤੂੰ ਕੋਈ ਪਾਣੀ ਦਾ ਪ੍ਰਬੰਧ ਨਹੀਂ ਕੀਤਾ ਅਤੇ ਨਾ ਹੀ ਬ੍ਰਾਹਮਣਾਂ ਅਤੇ ਗਊਆਂ ਦੀ ਸੇਵਾ ਹੀ ਕੀਤੀ ਹੈ। ਇਸ ਲਈ ਹੇ ਜੀਵ, ਜੈਸਾ ਤੂੰ ਕਰਮ ਕੀਤਾ ਹੈ, ਉਹੋ ਜਿਹਾ ਫਲ ਭੋਗ। ਤੂੰ ਅੰਨ ਆਦਿ ਦਾ ਦਾਨ ਵੀ ਨਹੀਂ ਕੀਤਾ, ਨਾ ਗਊਆਂ ਨੂੰ ਘਾਹ ਆਦਿ ਦਾ ਦਾਨ ਦਿੱਤਾ, ਨਾ ਵੇਦਾਂ ਅਤੇ ਸ਼ਾਸਤਰਾਂ ਦੇ ਬਚਨਾਂ ਨੂੰ ਸੱਚ ਕਰਕੇ ਮੰਨਿਆ, ਨਾ ਤੂੰ ਪੁਰਾਣਾਂ ਦੀ ਕਥਾ ਸੁਣੀ ਤੇ ਨਾ ਹੀ ਕਿਸੇ ਵਿਦਵਾਨ ਦੀ ਪੂਜਾ ਹੀ ਕੀਤੀ। ਇਸ ਲਈ ਹੇ ਜੀਵ, ਜੋ ਕਰਮ ਤੂੰ ਕੀਤੇ ਹਨ, ਉਹਨਾਂ ਦਾ ਫਲ ਭੋਗ। ਇਸਤਰੀਆਂ ਕਹਿੰਦੀਆਂ ਹਨ ਕਿ ਨਾ ਅਸੀਂ ਆਪਣੇ ਪਤੀ ਦੇ ਚੰਗੇ ਬਚਨਾਂ ਦਾ ਪਾਲਣ ਕੀਤਾ, ਨਾ ਪਤੀ ਵਰਤ ਧਰਮ ਨੂੰ ਪਾਲਿਆ, ਨਾ ਗੁਰੂ ਦੇ ਤੁਲ ਉਹਨਾਂ ਦਾ ਸਨਮਾਨ ਕੀਤਾ। ਇਸ ਲਈ ਹੇ ਜੀਵ, ਜਿਹੋ ਜਿਹਾ ਕਰਮ ਕੀਤਾ ਹੈ, ਉਹੋ ਜਿਹਾ ਫਲ ਭੋਗ। ਨਾ ਤਾਂ ਅਸਾਂ ਬੁੱਧੀ ਨਾਲ ਆਪਣੇ ਪਤੀ ਦੀ ਸੇਵਾ ਕੀਤੀ, ਨਾ ਪਤੀ ਦੇ ਗੁਜ਼ਰ ਜਾਣ ਤੇ ਉਸ ਨਾਲ ਸਤੀ ਹੋਈ, ਨਾ ਵਿਧਵਾ ਹੋਣ ਤੇ ਵਿਧਵਾ ਧਰਮ ਦਾ ਪਾਲਣ ਕੀਤਾ। ਇਸ ਲਈ ਹੇ ਜੀਵ, ਆਪਣੇ ਕੀਤੇ ਕਰਮਾਂ ਦਾ ਫਲ ਹੁਣ ਭੋਗ। ਚੰਦਰਾਇਨ ਆਦਿ ਜੋ ਮਹੀਨੇ ਦੇ ਵਰਤ ਹਨ, ਉਹ ਵੀ ਮੈਂ ਵਿਸਥਾਰ ਤੇ ਨਿਯਮ ਨਾਲ ਕਰਕੇ ਆਪਣੇ ਸਰੀਰ ਨੂੰ ਨਹੀਂ ਸੁਕਾਇਆ। ਪੂਰਬ ਜਨਮ ਦੇ ਪਾਪ ਕਰਮਾਂ ਦੇ ਕਾਰਨ ਕਰਕੇ ਇਹ ਦੁੱਖਦਾਈ ਨਾਰੀ ਦਾ ਸਰੀਰ ਮਿਲਿਆ ਸੀ, ਪਰ ਇਸ ਸਰੀਰ ਨੂੰ ਮੈਂ ਵਿਅਰਥ ਹੀ ਗਵਾ ਦਿੱਤਾ। ਇਸ ਤਰ੍ਹਾਂ ਜੀਵ ਆਪਣੇ ਪੂਰਬ ਜਨਮ ਦੇ ਕਰਮਾਂ ਨੂੰ ਯਾਦ ਕਰਦਾ ਅਤੇ ਬਿਰਲਾਪ ਕਰਦਾ ਹੋਇਆ ਇਕੱਲਾ ਹੀ ਵਾਯੂ ਦੇ ਵੇਗ ਨਾਲ ਸਤਾਰਾਂ ਦਿਨ ਚੱਲਦਾ ਹੋਇਆ ਅਠਾਰ੍ਹਵੇਂ ਦਿਨ ਸੋਮਯਪੁਰ ਵਿੱਚ ਜਾ ਪਹੁੰਚਦਾ ਹੈ। ਜਮਦੂਤ ਥੋੜ੍ਹਾ ਸਮਾਂ ਉਸ ਨੂੰ ਉੱਥੇ ਆਰਾਮ ਕਰਾਉਂਦੇ ਹਨ। ਉੱਥੇ ਉਹ ਕਦੀ ਦੁਖੀ ਹੋ ਕੇ ਇਸਤਰੀ ਤੇ ਪੁੱਤਰਾਂ ਦੇ ਸੁੱਖਾਂ ਨੂੰ ਯਾਦ ਕਰਦਾ ਹੈ, ਕਦੀ ਧਨ ਤੇ ਨੌਕਰਾਂ ਬਾਰੇ ਸੋਚਦਾ ਹੈ। ਉੱਥੇ ਜਮਦੂਤ ਉਸ ਨੂੰ ਕਹਿੰਦੇ ਹਨ, ਤੇਰਾ ਉਹ ਧਨ, ਪੁੱਤਰ, ਇਸਤਰੀ, ਮਿੱਤਰ ਅਤੇ ਸੰਬੰਧੀ ਆਦਿ ਕਿੱਥੇ ਹਨ? ਹੇ ਮੂਰਖ, ਤੂੰ ਆਪਣੇ ਕੀਤੇ ਕਰਮਾਂ ਦਾ ਫਲ ਭੋਗਣ ਲਈ ਬਹੁਤ ਦਿਨ ਇਸ ਮਾਰਗ ਤੇ ਚੱਲ। ਹੇ ਜਮਲੋਕ ਯਾਤਰੀ, ਕੀ ਤੂੰ ਆਪਣੇ ਰਸਤੇ ਵਿੱਚ ਆਉਣ ਵਾਲੀ ਤੇ ਜਲ ਦੇਣ ਵਾਲੀ ਕਿਸੇ ਵਸਤੂ ਦਾ ਪ੍ਰਬੰਧ ਕੀਤਾ ਹੈ, ਜਿਸ ਨਾਲ ਤੇਰਾ ਪੈਂਡਾ ਸੁੱਖ ਨਾਲ ਖਤਮ ਹੋ ਜਾਏ? ਕੀ ਤੂੰ ਜਮਰਾਜ ਤੇ ਸਾਡੇ ਬਲ ਨੂੰ ਨਹੀਂ ਜਾਣਦਾ ਸੀ ਕਿ ਬਿਨਾਂ ਕਿਸੇ ਦੁੱਖ ਦੇ ਜਮਰਾਜ ਪਾਸ ਚੱਲਣ ਦਾ ਯਤਨ ਕਰਦਾ? ਜਿਸ ਰਸਤੇ ਤੇ ਤੂੰ ਜਾਏਗਾ, ਉਹ ਰਸਤਾ ਤੇਰੇ ਲਈ ਨਿਸ਼ਚਿਤ ਹੈ, ਉਸ ਨੂੰ ਕੋਈ ਬਦਲ ਨਹੀਂ ਸਕਦਾ। ਕੀ ਤੂੰ ਉਸ ਪ੍ਰਸਿੱਧ ਮਾਰਗ ਨੂੰ ਨਹੀਂ ਜਾਣਦਾ, ਜਿਸ ਨੂੰ ਬਾਲਕ ਅਤੇ ਬਿਰਧ ਸਭ ਜਾਣਦੇ ਹਨ? ਕੀ ਤੂੰ ਬ੍ਰਾਹਮਣਾਂ ਤੋਂ ਕਦੀ ਪੁਰਾਣਾਂ ਦੇ ਬਚਨ ਨਹੀਂ ਸੁਣੇ? ਇਹ ਕਹਿ ਕੇ ਜਮਦੂਤ ਉਸ ਨੂੰ ਮੁਗਦਰਾਂ ਨਾਲ ਮਾਰਦੇ ਹਨ ਤੇ ਨੱਠਦੇ ਭੱਜਦੇ ਉਸ ਪ੍ਰਾਣੀ ਨੂੰ ਫੜ ਕੇ ਰੱਸੀਆਂ ਨਾਲ ਬੰਨ੍ਹ ਕੇ ਖਿੱਚਦੇ ਹਨ। ਇਸ ਥਾਂ ਤੇ ਪੁੱਤਰਾਂ ਜਾਂ ਪੋਤਰਿਆਂ ਦੇ ਸਨੇਹ ਪੂਰਵਕ ਜਾਂ ਕਿਰਪਾ ਪੂਰਵਕ ਦਿੱਤੇ ਹੋਏ ਮਾਸਕ ਪਿੰਡ ਨੂੰ ਖਾ ਕੇ ਉਹ ਜੀਵ ਸੌਰਪੁਰ ਨੂੰ ਜਾਂਦਾ ਹੈ। ਉੱਥੇ ਕਾਲ ਦਾ ਰੂਪ ਜੰਗਮ ਨਾਂ ਦਾ ਰਾਜਾ ਹੈ। ਉਸ ਨੂੰ ਵੇਖ ਕੇ ਉਹ ਡਰਦਾ ਮਾਰਾ ਕੁਝ ਵਿਸ਼ਰਾਮ ਕਰਨਾ ਚਾਹੁੰਦਾ ਹੈ। ਇੱਥੇ ਡੇਢ ਮਹੀਨੇ ਦਾ ਪਿੰਡ ਤੇ ਜਲ ਖਾ ਪੀ ਕੇ ਉਹ ਪ੍ਰਾਣੀ ਅੱਗੇ ਚੱਲਦਾ ਹੈ। ਫਿਰ ਜਲਦੀ ਹੀ ਨਾਗੇਂਦਰ ਭਵਨ ਨਾਂ ਦੇ ਪੁਰ ਵਿੱਚ ਪਹੁੰਚਦਾ ਹੈ, ਜਿੱਥੇ ਉਹ ਭਿਆਨਕ ਬਨਾਂ ਨੂੰ ਵੇਖ ਕੇ ਉਹ ਦੁਖੀ ਹੋ ਕੇ ਰੋਂਦਾ ਹੈ। ਉੱਥੇ ਜਮਦੂਤ ਉਸ ਨੂੰ ਬਾਰ-ਬਾਰ ਖਿੱਚਦੇ ਹਨ ਤੇ ਉਹ ਤੜਫਦਾ ਹੈ ਤੇ ਰੋਂਦਾ ਹੈ। ਦੋ ਮਹੀਨੇ ਬੀਤਣ ਤੇ ਪੁੱਤਰਾਂ ਵੱਲੋਂ ਦਿੱਤੇ ਗਏ ਦੂਸਰੇ ਪਿੰਡ ਨੂੰ ਖਾ ਕੇ ਉਹ ਜਮਦੂਤਾਂ ਦਾ ਖਿੱਚਿਆ ਹੋਇਆ ਦੁੱਖ ਨਾਲ ਅੱਗੇ ਵਧਦਾ ਹੈ ਅਤੇ ਤੀਸਰੇ ਮਹੀਨੇ ਵਿੱਚ ਗੰਧਰਵਪੁਰ ਵਿੱਚ ਜਾ ਪਹੁੰਚਦਾ ਹੈ।
ਉੱਥੇ ਤੀਸਰੇ ਮਹੀਨੇ ਦੇ ਪਿੰਡ ਨੂੰ ਖਾ ਕੇ ਅੱਗੇ ਚੱਲਦਾ ਹੈ। ਫਿਰ ਉਹ ਪ੍ਰਾਣੀ ਚੌਥੇ ਮਹੀਨੇ ਵਿੱਚ ਸੈਲਾਗਮਪੁਰ ਵਿੱਚ ਜਾ ਪਹੁੰਚਦਾ ਹੈ। ਉੱਥੇ ਉਸ ਪ੍ਰੇਤ ਆਤਮਾ ਤੇ ਬਹੁਤ ਸਾਰੇ ਪੱਥਰ ਵਸਦੇ ਹਨ। ਉੱਥੇ ਚੌਥੇ ਮਹੀਨੇ ਦੇ ਪਿੰਡ ਨੂੰ ਖਾ ਕੇ ਕੁਛ ਸੁਖੀ ਹੁੰਦਾ ਹੈ। ਫਿਰ ਪੰਜਵੇਂ ਮਹੀਨੇ ਵਿੱਚ ਕਰੌਂਚਪੁਰ ਵਿੱਚ ਪਹੁੰਚਦਾ ਹੈ। ਉੱਥੇ ਪੁੱਤਰ ਆਦਿਕਾਂ ਵੱਲੋਂ ਦਿੱਤੇ ਹੋਏ ਪੰਜਵੇਂ ਮਹੀਨੇ ਦੇ ਪਿੰਡ ਨੂੰ ਖਾ ਕੇ ਕਰੂਰਪੁਰ ਨੂੰ ਜਾਂਦਾ ਹੈ। ਉੱਥੇ ਸਾਢੇ ਪੰਜ ਮਹੀਨੇ ਦੇ ਦਿੱਤੇ ਹੋਏ ਨਿਊਨ ਸਟਮਾ ਸਾਧ ਪਿੰਡ ਨੂੰ ਖਾ ਕੇ ਅੱਧਾ ਮਹੂਰਤ ਆਰਾਮ ਕਰਕੇ ਕੰਬਦਾ ਹੋਇਆ ਦੁੱਖ ਨਾਲ ਉਸ ਪੁਰ ਨੂੰ ਛੱਡ ਕੇ ਜਮਦੂਤਾਂ ਹੱਥੋਂ ਦੁਖੀ ਹੋਇਆ ਚਿੱਤਰ ਭਵਨ ਨਾਂ ਦੇ ਪੁਰ ਵਿੱਚ ਪਹੁੰਚਦਾ ਹੈ, ਜਿੱਥੇ ਪਿੰਡ ਤੇ ਜਲ ਖਾ ਪੀ ਕੇ ਅੱਗੇ ਚੱਲਦਾ ਹੈ। ਉੱਥੇ ਜਮ ਦਾ ਛੋਟਾ ਭਰਾ ਬਚਿੱਤਰ ਨਾਂ ਦਾ ਰਾਜਾ ਰਾਜ ਕਰਦਾ ਹੈ। ਉਸ ਅਤੀ ਭਿਅੰਕਰ ਰਾਜੇ ਨੂੰ ਵੇਖ ਕੇ ਜਦੋਂ ਉਹ ਡਰ ਨਾਲ ਭੱਜਦਾ ਹੈ, ਤਦ ਉਸ ਦੇ ਸਾਹਮਣੇ ਬੇੜੀ ਦੇ ਮਲਾਹ ਆ ਕੇ ਕਹਿੰਦੇ ਹਨ ਕਿ ਅਸੀਂ ਤੈਨੂੰ ਮਹਾਨਦੀ ਵੈਤਰਨੀ ਤੋਂ ਪਾਰ ਲੈ ਜਾਣ ਲਈ ਬੇੜੀ ਵਿੱਚ ਲੈ ਕੇ ਆਏ ਹਾਂ। ਜੇ ਤੇਰਾ ਪੁੰਨ ਇਸ ਯੋਗ ਹੈ ਤਾਂ ਤੂੰ ਇਸ ਬੇੜੀ ਤੇ ਬੈਠ ਸਕਦਾ ਹੈ। ਅਗਿਆਨੀ ਦੇ ਦਾਨ ਨੂੰ ਵਰਤਣਾ ਕਿਹਾ ਜਾਂਦਾ ਹੈ। ਉਸ ਦੇ ਬਲ ਨਾਲ ਹੀ ਇਹ ਨਦੀ ਪਾਰ ਕੀਤੀ ਜਾ ਸਕਦੀ ਹੈ, ਇਸੇ ਲਈ ਇਸ ਦਾ ਨਾਮ ਵੈਤਰਨੀ ਹੈ। ਜੇ ਤੂੰ ਗਊ ਦਾਨ ਕੀਤੀ ਹੈ ਤਾਂ ਇਹ ਬੇੜੀ ਤੇਰੇ ਲਈ ਆ ਸਕਦੀ ਹੈ, ਨਹੀਂ ਤਾਂ ਨਹੀਂ। ਮਲਾਹਾਂ ਦੇ ਇਹ ਬਚਨ ਸੁਣ ਕੇ ਪਾਪੀ ਹਾਏ ਦੇਵ ਇਹੋ ਜਿਹੇ ਸ਼ਬਦ ਕਹਿੰਦਾ ਹੈ, ਜਿਸ ਪਾਪੀ ਨੂੰ ਵੇਖ ਕੇ ਉਹ ਨਦੀ ਉਬਲਦੀ ਹੈ ਅਤੇ ਦਾਨ ਨਾ ਦੇਣ ਕਰਕੇ ਉਹ ਪਾਪੀ ਉਸ ਨਦੀ ਵਿੱਚ ਡੁੱਬ ਜਾਂਦਾ ਹੈ, ਤਦ ਆਕਾਸ਼ ਵਿੱਚ ਰਹਿੰਦੇ ਜਮਦੂਤ ਉਸ ਦੇ ਮੂੰਹ ਵੱਲ ਕੁੰਡਾ ਪਾ ਕੇ ਉਸ ਨੂੰ ਇਉਂ ਖਿੱਚ ਲੈਂਦੇ ਹਨ ਜਿਵੇਂ ਕੁੰਡੀ ਵਿੱਚ ਫਸੀ ਮੱਛੀ ਨੂੰ ਸ਼ਿਕਾਰੀ ਖਿੱਚ ਲੈਂਦੇ ਹਨ। ਉੱਥੇ ਉਹ ਨਦੀ ਤੋਂ ਪਾਰ ਛੇਵੇਂ ਮਹੀਨੇ ਪਿੰਡ ਨੂੰ ਖਾ ਕੇ ਰੋਂਦਾ ਚੀਕਦਾ ਅਤੇ ਭੁੱਖ ਪਿਆਸ ਨਾਲ ਦੁਖੀ ਹੋਇਆ ਅੱਗੇ ਚੱਲਦਾ ਹੈ ਅਤੇ ਸੱਤਵੇਂ ਮਹੀਨੇ ਵਿੱਚ ਬਹਿਵਦਾਪੁਰ ਵਿੱਚ ਜਾ ਪਹੁੰਚਦਾ ਹੈ। ਉੱਥੇ ਪੁੱਤਰ ਆਦਿਕਾਂ ਦਾ ਦਿੱਤਾ ਹੋਇਆ ਸੱਤਵੇਂ ਮਹੀਨੇ ਦਾ ਪਿੰਡ ਖਾ ਕੇ ਉਸ ਪੁਰ ਨੂੰ ਛੱਡ ਕੇ ਆਕਾਸ਼ ਮਾਰਗ ਵਿੱਚ ਚੱਲਦਾ ਹੋਇਆ ਦੁਖਦਪੁਰ ਵਿੱਚ ਪਹੁੰਚਦਾ ਹੈ। ਹੇ ਗਰੁੜ, ਉੱਥੇ ਵੀ ਉਹ ਕਈ ਤਰ੍ਹਾਂ ਦੇ ਦੁੱਖ ਭੋਗਦਾ ਹੈ। ਫਿਰ ਅੱਠਵੇਂ ਮਹੀਨੇ ਦਾ ਪਿੰਡ ਖਾ ਕੇ ਅੱਗੇ ਚੱਲਦਾ ਹੋਇਆ ਉਹ ਪ੍ਰੇਤ ਨੌਵੇਂ ਮਹੀਨੇ ਦੇ ਅਖੀਰ ਤੇ ਨਾਨਾ ਕੰਦਰਪੁਰ ਵਿੱਚ ਪਹੁੰਚਦਾ ਹੈ। ਉੱਥੇ ਕਈ ਤਰ੍ਹਾਂ ਨਾਲ ਆਕੰਦਰ ਗੁਣਾਂ ਨੂੰ ਰੋਂਦੇ ਚੀਕਦੇ ਵੇਖ ਕੇ ਉਹ ਆਪ ਵੀ ਸੁੰਨ ਹੋ ਕੇ ਦੁੱਖ ਨਾਲ ਰੋਣ ਲੱਗਦਾ ਹੈ। ਫਿਰ ਨੌਵੇਂ ਮਹੀਨੇ ਦਾ ਪਿੰਡ ਖਾ ਕੇ ਜਮਦੂਤਾਂ ਦੀ ਮਾਰ ਖਾਂਦਾ ਹੋਇਆ ਉਸ ਉਸ ਪੁਰ ਨੂੰ ਛੱਡ ਕੇ ਬੜੇ ਕਸ਼ਟ ਨਾਲ ਦਸਵੇਂ ਮਹੀਨੇ ਵਿੱਚ ਸਤਪਤ ਭਵਨ ਵਿੱਚ ਜਾਂਦਾ ਹੈ। ਉੱਥੇ ਪੁੱਤਰ ਆਦਿਕਾਂ ਦੇ ਦਿੱਤੇ ਗਏ ਜਲ ਤੇ ਪਿੰਡ ਨੂੰ ਖਾ ਕੇ ਕੁਝ ਸੁਖੀ ਨਹੀਂ ਹੁੰਦਾ। ਫਿਰ ਗਿਆਰ੍ਹਵੇਂ ਮਹੀਨੇ ਦੇ ਅਖੀਰ ਵਿੱਚ ਰੌਦਰਪੁਰ ਵਿੱਚ ਜਾਂਦਾ ਹੈ। ਉੱਥੇ ਗਿਆਰ੍ਹਵੇਂ ਮਹੀਨੇ ਦੇ ਪੁੱਤਰ ਆਦਿਕਾਂ ਦੇ ਦਿੱਤੇ ਪਿੰਡ ਨੂੰ ਖਾ ਕੇ ਸਾਢੇ ਗਿਆਰਾਂ ਮਹੀਨੇ ਵਿੱਚ ਪਯੋ ਵਰਸ਼ਣ ਨਾਂ ਦੇ ਪੁਰ ਵਿੱਚ ਪਹੁੰਚ ਜਾਂਦਾ ਹੈ। ਇੱਥੇ ਪ੍ਰੇਤਾਂ ਨੂੰ ਦੁੱਖ ਦੇਣ ਲਈ ਅਤੀ ਭਿਆਨਕ ਬਾਰਿਸ਼ ਹੁੰਦੀ ਹੈ। ਉੱਥੇ ਪੁੱਤਰ ਆਦਿਕਾਂ ਦੇ ਦਿੱਤੇ ਘੱਟ ਵੱਧ ਪਿੰਡ ਨੂੰ ਦੁਖੀ ਹੋ ਕੇ ਖਾਂਦਾ ਹੈ। ਉੱਥੇ ਪੂਰਾ ਸਾਲ ਬੀਤ ਜਾਣ ਤੇ ਸ਼ੀਤਾਸ਼ਪੁਰ ਵਿੱਚ ਪਹੁੰਚਦਾ ਹੈ, ਜਿੱਥੇ ਹਿਮਾਲਾ ਪਰਬਤ ਨਾਲੋਂ ਵੀ ਸੌ ਗੁਣਾ ਵਧੇਰੇ ਠੰਡ ਹੁੰਦੀ ਹੈ। ਠੰਡ ਦੇ ਨਾਲ ਦੁਖੀ ਅਤੇ ਭੁੱਖ ਪਿਆਸ ਨਾਲ ਆਤੁਰ ਹੋਇਆ ਉਹ ਪ੍ਰਾਣੀ ਚਾਰੇ ਪਾਸੇ ਵੇਖਦਾ ਹੈ ਕਿ ਇੱਥੇ ਮੇਰਾ ਕੋਈ ਸੰਬੰਧੀ ਵੀ ਹੈ ਜੋ ਮੇਰੇ ਦੁੱਖਾਂ ਨੂੰ ਨਿਵਰਤ ਕਰ ਸਕੇ। ਤਦ ਯਮਦੂਤ ਉਸ ਨੂੰ ਕਹਿੰਦੇ ਹਨ ਕਿ ਤੂੰ ਇਹੋ ਜਿਹਾ ਕਿਹੜਾ ਪੁੰਨ ਕੀਤਾ ਹੈ ਜਿਸ ਦੇ ਪ੍ਰਭਾਵ ਨਾਲ ਤੇਰਾ ਦੁੱਖ ਨਿਵਰਤ ਹੋਵੇ। ਇੱਥੇ ਵਾਰਸ਼ਿਕ ਪਿੰਡ ਖਾ ਕੇ ਉਸ ਨੂੰ ਕੁਝ ਸ਼ਾਂਤੀ ਮਿਲਦੀ ਹੈ। ਫਿਰ ਸਾਲ ਦੇ ਅਖੀਰ ਵਿੱਚ ਜਮਲੋਕ ਦੇ ਕੋਲ ਬਹੁਭੀਤਪੁਰ ਵਿੱਚ ਜਾ ਕੇ ਹੱਥ ਜਿੱਡੇ ਸਰੀਰ ਨੂੰ ਛੱਡ ਦਿੰਦਾ ਹੈ ਅਤੇ ਕਰਮਾਂ ਦਾ ਫਲ ਭੋਗਣ ਲਈ ਉਹ ਆਕਾਸ਼ਚਾਰੀ ਵਾਯੂ ਰੂਪ ਨਾਲ ਕਸ਼ਟ ਸਹਿਣ ਲਈ ਅੰਗੂਠੇ ਜਿੱਡੇ ਸਰੀਰ ਨੂੰ ਗ੍ਰਹਿਣ ਕਰਕੇ ਜਮਦੂਤਾਂ ਦੇ ਨਾਲ ਜਾਂਦਾ ਹੈ। ਸ਼੍ਰੀ ਵਿਸ਼ਨੂੰ ਭਗਵਾਨ ਜੀ ਕਹਿੰਦੇ ਹਨ, ਹੇ ਗਰੁੜ, ਜਿਸ ਨੇ ਅੰਤ ਸਮੇਂ ਔਦਰਵੈਦਿਕ ਦਾਨ ਨਹੀਂ ਦਿੱਤਾ, ਉਹ ਉੱਥੇ ਇਸ ਤਰ੍ਹਾਂ ਪੱਕੇ ਬੰਧਨਾਂ ਵਿੱਚ ਬੱਝਾ ਹੋਇਆ ਬੜੇ ਕਸ਼ਟ ਨਾਲ ਜਾਂਦਾ ਹੈ, ਪਰ ਜਿਸ ਨੇ ਔਦਰਵੈਦਿਕ ਦਾਨ ਦਿੱਤਾ ਹੈ, ਉਹ ਬੜੇ ਸੁੱਖ ਨਾਲ ਜਾਂਦਾ ਹੈ। ਹੇ ਗਰੁੜ, ਧਰਮਰਾਜ ਦੀ ਪੁਰੀ ਦੇ ਚਾਰ ਦਰਵਾਜ਼ੇ ਹਨ। ਉਹਨਾਂ ਵਿੱਚੋਂ ਜਿਹੜਾ ਦੱਖਣੀ ਦਵਾਰ ਹੈ, ਉਸ ਦਾ ਵਰਣਨ ਹੀ ਅਸੀਂ ਤੈਨੂੰ ਸੁਣਾ ਰਹੇ ਹਾਂ। ਉਸ ਦਵਾਰ ਤੋਂ ਜੋ ਅਤੀ ਭਿਆਨਕ ਹੈ, ਭੁੱਖ, ਪਿਆਸ, ਥਕੇਵੇਂ ਨਾਲ ਜਿਵੇਂ ਪ੍ਰਾਣੀ ਜਾਂਦੇ ਹਨ, ਉਸ ਦਾ ਸਭ ਹਾਲ ਤੈਨੂੰ ਸੁਣਾ ਦਿੱਤਾ ਹੈ। ਹੁਣ ਤੂੰ ਹੋਰ ਕੀ ਸੁਣਨਾ ਚਾਹੁੰਦਾ ਹੈ? ਗਰੁੜ ਪੁਰਾਣ ਦਾ ਦੂਸਰਾ ਅਧਿਆਇ ਸਮਾਪਤ।
ਇਸ ਤਰ੍ਹਾਂ ਗਰੁੜ ਪੁਰਾਣ ਦੇ ਅਨੁਸਾਰ ਮ੍ਰਿਤੂ ਤੋਂ ਬਾਅਦ ਜੀਵ ਆਤਮਾ ਆਪਣੇ ਕੀਤੇ ਕਰਮਾਂ ਅਨੁਸਾਰ ਅੱਤ ਦੇ ਦੁੱਖ ਅਤੇ ਭਿਆਨਕ ਕਸ਼ਟ ਸਹਿੰਦੀ ਹੋਈ ਜਮਰਾਜ ਕੋਲ ਪਹੁੰਚਦੀ ਹੈ। ਸੋ ਇਹ ਦੂਸਰਾ ਅਧਿਆਇ ਸੀ ਜੋ ਸਮਾਪਤ ਹੈ। ਫਿਰ ਅਗਲੀ ਵੀਡੀਓ ਵਿੱਚ ਤੀਸਰਾ ਅਧਿਆਇ ਲੈ ਕੇ ਆਵਾਂਗਾ। ਦੋਸਤੋ, ਵੀਡੀਓ ਨੂੰ ਬਣਾਉਣ ਵਿੱਚ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ, ਤੁਸੀਂ ਵੀਡੀਓ ਨੂੰ ਪੂਰਾ ਸੁਣਿਆ ਕਰੋ। ਬਹੁਤ ਹੀ ਜ਼ਿਆਦਾ ਵੀਡੀਓ ਰੌਚਕ ਲੈ ਕੇ ਆਈਦਾ ਹੈ। ਸੋ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਅਤੇ ਦੋਸਤੋ, ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਿਆ ਕਰੋ। So okay, thank you.